ਜੀਵਤ ਪਰਮੇਸ਼ਰ ਦੀ ਜੀਵਤ ਹਜ਼ੂਰੀ ਦੇ ਵਿੱਚ ਸਭ ਨੂੰ ਜੈ ਮਸੀਹ ਦੀ। ਆਓ ਅਸੀਂ ਅੱਜ ਦੇਖੀਏ ਕਿ ਅੱਜ ਦਾ ਪਵਿੱਤਰ ਵਚਨ ਸਾਡੇ ਜੀਵਨ ਦੇ ਵਿੱਚ ਕੀ ਪ੍ਰਤੀਗਿਆ ਕਰ ਰਿਹਾ ਹੈ। ਤਾਂ ਆਓ ਅਸੀਂ ਪਵਿੱਤਰ ਬਾਈਬਲ ਦੇ ਪਵਿੱਤਰ ਵਚਨ ਵੱਲ ਦੇਖੀਏ। ਅਯੂਬ ਉਸ ਦਾ ਉਨੱਤੀ ਅਧਿਆਇ ਉਸ ਦਾ ਚਾਰ ਵਚਨ ਦੱਸਦਾ ਹੈ, ਜਦ ਪਰਮੇਸ਼ਰ ਦਾ ਸਤਸੰਗ ਮੇਰੇ ਤੰਬੂ ਉੱਤੇ ਸੀ। ਆਮੇਨ। ਪਰਮੇਸ਼ਰ ਤੇਰੀ ਸਤੁਤੀ ਹੋਵੇ ਇਹਨਾਂ ਵਚਨਾਂ ਦੇ ਦੁਆਰਾ। ਤਾਂ ਹਾਂ ਪਰਮੇਸ਼ਰ ਦੇ ਲੋਗੋ, ਅੱਜ ਦਾ ਇਹ ਪਵਿੱਤਰ ਵਚਨ ਸਾਡੇ ਜੀਵਨ ਦੇ ਵਿੱਚ ਦੱਸ ਰਿਹਾ ਕਿ ਜਦੋਂ ਅਸੀਂ ਆਪਣੇ ਘਰਾਂ ਦੇ ਵਿੱਚ, ਅਸੀਂ ਆਪਣੇ ਪਰਿਵਾਰਾਂ ਦੇ ਵਿੱਚ ਪਰਮੇਸ਼ਰ ਦੀ ਸਤੁਤੀ ਭਜਨ ਗਾਉਂਦੇ ਹਾਂ, ਤਾਂ ਪਰਮੇਸ਼ਰ ਦੇ ਨਾਲ ਸਵੇਰ ਦੇ ਸਮੇਂ ਅਸੀਂ ਸੰਗਤੀ ਕਰਦੇ ਹਾਂ। ਤਾਂ ਇਹ ਪਰਮੇਸ਼ਰ ਦੇ ਲੋਗੋ, ਜਿਵੇਂ ਕਿ ਅਸੀਂ ਪਵਿੱਤਰ ਬਾਈਬਲ ਦੇ ਪਵਿੱਤਰ ਵਚਨ ਵੱਲ ਦੇਖਦੇ ਹਾਂ, ਅਯੂਬ ਉਨੱਤੀ ਦਾ ਉਸ ਦਾ ਪੰਜ ਵਚਨ, ਜਦ ਸਰਬ ਸ਼ਕਤੀਮਾਨ ਅਜੇ ਮੇਰੇ ਨਾਲ ਹੀ ਸੀ। ਆਮੀਨ। ਪਰਮੇਸ਼ਰ ਤੇਰੀ ਸਤੁਤੀ ਹੋਵੇ ਇਹਨਾਂ ਵਚਨਾਂ ਦੇ ਦੁਆਰਾ। ਹਾਂ ਪਰਮੇਸ਼ਰ ਦੇ ਲੋਗੋ, ਜਦੋਂ ਅਸੀਂ ਹਰ ਸਮੇਂ ਪਰਮੇਸ਼ਰ ਦੇ ਉੱਤੇ ਵਿਸ਼ਵਾਸ ਕਰਦੇ ਹਾਂ, ਪਰਮੇਸ਼ਰ ਦੀ ਸੰਗਤੀ ਕਰਦੇ ਹਾਂ, ਪਰਮੇਸ਼ਰ ਦੇ ਭਜਨ ਗਾਉਂਦੇ ਹਾਂ, ਪਰਮੇਸ਼ਰ ਦੇ ਚਰਨਾਂ ਦੇ ਕੋਲ ਆਪਣੀਆਂ ਪ੍ਰਾਰਥਨਾਵਾਂ ਨੂੰ ਰੱਖਦੇ ਹਾਂ, ਉਦੋਂ ਪਰਮੇਸ਼ਰ ਸਾਡੇ ਨਾਲ ਨਾਲ ਹੁੰਦਾ ਹੈ, ਸਾਡੇ ਨਾਲ ਨਾਲ ਸਾਨੂੰ ਰਾਹ ਦਿਖਾਉਂਦਾ ਹੈ ਜਿਨ੍ਹਾਂ ਰਸਤਿਆਂ ਤੇ ਅਸੀਂ ਚੱਲਣਾ, ਸਾਡੀ ਅਗਵਾਈ ਕਰਦਾ, ਸਾਡੇ ਆਉਣ ਜਾਣ ਦੀ। ਉਹ ਸਾਡੇ ਪਰਿਵਾਰਾਂ ਦੇ ਵਿੱਚ, ਸਾਡੇ ਬੱਚਿਆਂ ਦੇ ਵਿੱਚ ਖੁਸ਼ੀ ਅਤੇ ਆਨੰਦ ਦਾ ਮਾਹੌਲ ਬਣਿਆ ਰਹਿੰਦਾ ਹੈ। ਸਾਡੇ ਪਰਿਵਾਰਾਂ ਦੇ ਵਿੱਚ ਸ਼ਾਂਤੀ ਬਣੀ ਰਹਿੰਦੀ ਹੈ। ਜਿਵੇਂ ਕਿ ਅਸੀਂ ਅਯੂਬ ਅਠਾਈ ਅਧਿਆਏ ਉਸਦਾ ਗਿਆਰਾਂ ਵਚਨ ਦੱਸਦਾ ਹੈ, ਅਤੇ ਛਿਪੀ ਹੋਈ ਚੀਜ਼ ਨੂੰ ਚਾਨਣ ਵਿੱਚ ਲੈ ਆਉਂਦਾ ਹੈ। ਆਮੇਨ। ਪਰਮੇਸ਼ਰ ਤੇਰੀ ਸਤੁਤੀ ਹੋਵੇ ਇਹਨਾਂ ਵਚਨਾਂ ਦੇ ਦੁਆਰਾ। ਤਾਂ ਹੇ ਪਰਮੇਸ਼ਰ ਦੇ ਲੋਕੋ, ਜਦੋਂ ਅਸੀਂ ਆਪਣੇ ਜੀਵਨ ਨੂੰ ਮੇਰੇ ਉਧਾਰਕਰਤਾ ਪਰਮੇਸ਼ਰ ਪ੍ਰਭੂ ਯੀਸ਼ੂ ਮਸੀਹ ਨੂੰ ਆਪਣਾ ਉਧਾਰਕਰਤਾ ਮੰਨਦੇ ਹਾਂ, ਉਸ ਨੂੰ ਆਪਣਾ ਜੀਵਨ ਦਿੰਦੇ ਹਾਂ, ਤਾਂ ਉਦੋਂ ਸਾਡੇ ਜੋ ਅੰਦਰ ਹਰ ਇੱਕ ਛਿਪੀ ਹੋਈ ਉਹ ਬੁਰੀਆਂ ਆਦਤਾਂ, ਬੁਰੇ ਵਿਚਾਰ, ਸਾਡੇ ਅੰਦਰਲੇ ਪਾਪ, ਬੁਰੇ ਕੰਮ, ਬੁਰੇ ਵਿਵਹਾਰ, ਇੱਕ ਦੂਸਰੇ ਪ੍ਰਤੀ ਨਫ਼ਰਤ, ਸਾਡੇ ਅੰਦਰ ਛੁਪੀਆਂ ਹੋਈਆਂ ਦੁਸ਼ਟ ਆਤਮਾਵਾਂ ਦੇ ਕਾਰਨ ਜੋ ਸਾਡੇ ਸਰੀਰ ਹਰ ਸਮੇਂ ਅਸਤ ਵਿਅਸਤ ਰਹਿੰਦੇ ਹਨ, ਇਹ ਸਾਰੀਆਂ ਛੁਪੀਆਂ ਹੋਈਆਂ ਬੁਰੀਆਂ ਆਦਤਾਂ, ਜਿਵੇਂ ਕਿ ਨਸ਼ੇ ਦੀਆਂ, ਘਰਾਂ ਦੇ ਕਲੇਸ਼, ਕਰਜ਼ੇ ਦੀਆਂ ਬੁਰੀਆਂ ਆਤਮਾਵਾਂ, ਘਰ ਦੇ ਵਿੱਚ ਰੁਕਾਵਟਾਂ, ਇਹ ਸਾਰੀਆਂ ਗੱਲਾਂ ਤੋਂ ਪਰਮੇਸ਼ਰ ਸਾਨੂੰ ਬਾਹਰ ਲੈ ਕੇ ਆਉਂਦਾ ਹੈ। ਇਹ ਛੁਪੀਆਂ ਹੋਈਆਂ ਹਰ ਇੱਕ ਬੁਰੀਆਂ ਤਾਕਤਾਂ ਨੂੰ ਪਰਮੇਸ਼ਰ ਸਾਡੇ ਜੀਵਨਾਂ ਦੇ ਵਿੱਚੋਂ ਛੁਟਕਾਰਾ ਦਿੰਦਾ ਹੈ, ਹਰ ਇੱਕ ਉਹ ਸ਼ੈਤਾਨ ਦੀ ਯੋਜਨਾ ਤੋਂ, ਹਰ ਇੱਕ ਉਹ ਬੁਰੀਆਂ ਆਤਮਾਵਾਂ ਤੋਂ। ਤਾਂ ਹੇ ਪਰਮੇਸ਼ਰ ਦੇ ਲੋਕੋ, ਸਾਨੂੰ ਹਰ ਇੱਕ ਸਰਾਪਤ ਹੋਏ ਬੰਧਨਾਂ ਤੋਂ ਛੁਟਕਾਰਾ ਮਿਲਦਾ ਜਦੋਂ ਅਸੀਂ ਆਪਣੇ ਪਾਪਾਂ ਨੂੰ ਪਰਮੇਸ਼ਰ ਦੇ ਅੱਗੇ ਮੰਨਦੇ ਹਾਂ, ਤਾਂ ਪਰਮੇਸ਼ਰ ਸਾਡੇ ਪੁਰਾਣੇ ਜੀਵਨ ਵਿੱਚ ਕੱਢ ਕੇ ਸਾਨੂੰ ਨਵਾਂ ਜੀਵਨ ਦਿੰਦਾ। ਉਹ ਸਾਡੇ ਜੀਵਨਾਂ ਨੂੰ ਉਸ ਸ਼ੀਸ਼ੇ ਦੇ ਵਾਂਗ ਚਮਕਾ ਦਿੰਦਾ ਹੈ ਕਿ ਸਾਡੇ ਜੀਵਨ ਦੇ ਵਿੱਚ ਆਏ ਇਸ ਵੱਡੇ ਬਦਲਾਵ ਦੇ ਕਾਰਨ ਸਾਨੂੰ ਸਾਡੇ ਆਲੇ ਦੁਆਲੇ ਦੀਆਂ ਪਰਿਸਥਿਤੀਆਂ ਵੇਖ ਕੇ ਹੈਰਾਨ ਹੋ ਜਾਂਦੀਆਂ ਹਨ। ਸਾਡੇ ਸੁਭਾਵਾਂ ਨੂੰ ਵੇਖ ਕੇ, ਸਾਡੇ ਬੋਲਣ ਚਾਲਣ ਨੂੰ ਵੇਖ ਕੇ, ਸਾਨੂੰ ਦੇਖ ਕੇ ਉਹ ਪਰਿਸਥਿਤੀਆਂ ਹੈਰਾਨ ਹੁੰਦੀਆਂ ਹਨ। ਸਾਨੂੰ ਵੀ ਖੁਸ਼ੀ ਮਿਲਦੀ ਹੈ ਇਹ ਦੇਖ ਕੇ ਕਿ ਅਸੀਂ ਪ੍ਰਭੂ ਯੀਸ਼ੂ ਮਸੀਹ ਦੇ ਬੱਚੇ ਹਾਂ। ਤਾਂ ਹੇ ਪਰਮੇਸ਼ਰ ਦੇ ਲੋਕੋ, ਇਹ ਜੀਵਨ ਚੰਗਾ ਪਾਉਣ ਦੇ ਲਈ ਸਾਨੂੰ ਕੀ ਕਰਨਾ ਪਵੇਗਾ? ਜਿਵੇਂ ਕਿ ਅਸੀਂ ਪਵਿੱਤਰ ਬਾਈਬਲ ਦੇ ਪਵਿੱਤਰ ਵਚਨ ਵੱਲ ਦੇਖਦੇ ਹਾਂ, ਅਯੂਬ ਉਨੱਤੀ ਅਧਿਆਏ ਉਸਦਾ ਚੌਦਾਂ ਵਚਨ, ਮੈਂ ਧਰਮ ਨੂੰ ਪਹਿਨ ਲੈਂਦਾ ਅਤੇ ਉਹ ਮੇਰਾ ਲਿਬਾਸ ਹੁੰਦਾ ਸੀ। ਆਮੀਨ। ਹੇ ਪਰਮੇਸ਼ਰ ਦੇ ਲੋਕੋ, ਇਸ ਪਵਿੱਤਰ ਵਚਨ ਦੇ ਦੁਆਰਾ ਸਾਨੂੰ ਉਹ ਧਰਮ ਦਾ ਲਿਬਾਸ ਕੌਣ ਕੀ ਚੀਜ਼ ਹੈ, ਉਹ ਧਰਮ ਦਾ ਲਿਬਾਸ। ਸਾਨੂੰ ਆਪਣਾ ਧਰਮੀ ਜੀਵਨ ਜਿਉਣਾ ਪਊਗਾ, ਸਾਨੂੰ ਪਵਿੱਤਰਤਾਈ ਦੇ ਵਿੱਚ ਰਹਿਣਾ ਪਊਗਾ, ਸਾਨੂੰ ਧਾਰਮਿਕਤਾ ਦੇ ਜੀਵਨ ਜਿਉਣੇ ਪੈਣਗੇ, ਕਿਉਂਕਿ ਪਰਮੇਸ਼ਰ ਉਹ ਧਰਮੀ ਮਨੁੱਖ ਤੋਂ ਖੁਸ਼ ਹੈ। ਇਸ ਲਈ ਸਾਨੂੰ ਪਰਮੇਸ਼ਰ ਦੀ ਆਗਿਆ ਵਿੱਚ ਅਤੇ ਧਰਮ ਦੇ ਭਲੇ ਕੰਮਾਂ ਦੇ ਵਿੱਚ ਗੁਜ਼ਾਰਨੇ ਚਾਹੀਦੇ ਹਨ। ਸਾਨੂੰ ਇੱਕ ਦੂਸਰੇ ਦੇ ਨਾਲ ਪ੍ਰੇਮ ਭਾਵ ਦੇ ਨਾਲ ਰਹਿਣਾ ਚਾਹੀਦਾ ਹੈ, ਇੱਕ ਦੂਸਰੇ ਲਈ ਈਰਖਾ ਨਾ ਕਰਨਾ। ਇਹਨਾਂ ਗੱਲਾਂ ਤੋਂ ਪਰਮੇਸ਼ਰ ਖੁਸ਼ ਹੁੰਦਾ ਹੈ। ਤਾਂ ਆਓ ਸਾਡੇ ਜੀਵਨ ਦੇ ਵਿੱਚ ਇਸ ਨਵੇਂ ਜੀਵਨ ਦੇ ਵਿੱਚ ਦੇਣ ਦੇ ਲਈ ਪਰਮੇਸ਼ਰ ਦਾ ਅਸੀਂ ਧੰਨਵਾਦ ਕਰੀਏ। Hallelujah, hallelujah, hallelujah. ਪਰਮੇਸ਼ਰ ਅਸੀਂ ਤੇਰਾ ਧੰਨਵਾਦ ਕਰਦੇ ਹਾਂ ਮੇਰੇ ਖੁਦਾ ਬਾਪ ਪਰਮੇਸ਼ਰ। ਹਾਲੇਲੂਇਆ, ਹਾਲੇਲੂਇਆ। ਪਰਮੇਸ਼ਰ ਇਹਨਾਂ ਵਚਨਾਂ ਦੇ ਲਈ ਪਰਮੇਸ਼ਰ, ਜੋ ਪਰਮੇਸ਼ਰ ਆਪਣੇ ਬੱਚਿਆਂ ਦੇ ਜੀਵਨਾਂ ਨੂੰ ਪਰਮੇਸ਼ਰ ਤੁਸੀਂ ਚਮਕਾਉਣ ਦੇ ਲਈ ਵਾਅਦੇ ਕੀਤੇ ਪਰਮੇਸ਼ਰ, ਤੇਰਾ ਧੰਨਵਾਦ ਕਰਦੇ ਹਾਂ ਪਰਮੇਸ਼ਰ, ਧੰਨਵਾਦ ਕਰਦੇ ਹਾਂ ਪਰਮੇਸ਼ਰ। ਅੱਜ ਇਹਨਾਂ ਦੇ ਅੰਦਰ ਹਰ ਇੱਕ ਉਹ ਛੁਪੇ ਹੋਏ ਬੁਰੇ ਵਿਚਾਰ, ਬੁਰੀਆਂ ਯੋਜਨਾਵਾਂ ਜੋ ਸ਼ੈਤਾਨ ਦੇ ਵੱਲੋਂ ਪਰਮੇਸ਼ਰ ਇਹਨਾਂ ਦੇ ਜੀਵਨਾਂ ਚੋਂ ਛੁਟਕਾਰਾ ਦੇ ਪਰਮੇਸ਼ਰ, ਪ੍ਰਭੂ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ ਪਰਮੇਸ਼ਰ ਹਰ ਇੱਕ ਇਹਨਾਂ ਦੇ ਜੀਵਨਾਂ ਦੇ ਵਿੱਚੋਂ ਕਮੀ ਘਟੀ ਨੂੰ ਪਰਮੇਸ਼ਰ ਪੂਰਾ ਕਰ ਅੱਜ ਪਰਮੇਸ਼ਰ, ਪ੍ਰਭੂ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ ਪਰਮੇਸ਼ਰ।
ਹੇ ਮੇਰੇ ਖੁਦਾ ਬਾਪ ਪਰਮੇਸ਼ਰ, ਹਰ ਇੱਕ ਇਹਨਾਂ ਦੇ ਅੰਦਰ ਬੁਰੀ ਤਾਕਤ, ਹਰ ਇੱਕ ਬੁਰੀ ਯੋਜਨਾ, ਹਰ ਇੱਕ ਉਹ ਬੁਰੀਆਂ ਆਦਤਾਂ ਨਸ਼ੇ ਦੀਆਂ, ਕਲੇਸ਼ਾਂ ਦੀਆਂ, ਹਰ ਇੱਕ ਬੁਰੀ ਯੋਜਨਾ ਜੋ ਇਹਨਾਂ ਦੇ ਸਰੀਰ ਦੇ ਵਿੱਚ ਦੁਸ਼ਟ ਆਤਮਾ ਹਨ, ਜੋ ਯੋਜਨਾਵਾਂ ਸ਼ੈਤਾਨ ਦੇ ਵੱਲੋਂ ਹਨ ਪਰਮੇਸ਼ਰ, ਇਹਨਾਂ ਦੇ ਜੀਵਨਾਂ ਦੇ ਵਿੱਚੋਂ ਛੁਟਕਾਰਾ ਦੇ ਪਰਮੇਸ਼ਰ ਅੱਜ ਤੋਂ ਪਰਮੇਸ਼ਰ, ਪ੍ਰਭੂ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ ਪਰਮੇਸ਼ਰ। ਹਰ ਇੱਕ ਨਫ਼ਰਤ ਇਹਨਾਂ ਦੇ ਜੀਵਨਾਂ ਦੇ ਵਿੱਚੋਂ ਜਾਏ ਪਰਮੇਸ਼ਰ, ਪ੍ਰਭੂ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ ਪਰਮੇਸ਼ਰ। ਹਰ ਇੱਕ ਜੀਵਨ ਪ੍ਰੇਮ ਦੇ ਨਾਲ ਭਰ ਦੇ ਪਰਮੇਸ਼ਰ ਇਹਨਾਂ ਦੇ ਜੀਵਨਾਂ ਨੂੰ ਪਰਮੇਸ਼ਰ, ਇਹਨਾਂ ਨੂੰ ਇੱਕ ਨਵਾਂ ਜੀਵਨ ਬਣਾ ਦੇ ਪਰਮੇਸ਼ਰ, ਇਹਨਾਂ ਦੇ ਜੀਵਨਾਂ ਨੂੰ ਇੱਕ ਨਵਾਂ ਚਮਕਦਾ ਹੋਇਆ ਸ਼ੀਸ਼ਾ ਬਣਾ ਦੇ ਪ੍ਰਭੂ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ ਪਰਮੇਸ਼ਰ। ਹਾਲੇਲੂਇਆ ਪਰਮੇਸ਼ਰ। ਪਰਮੇਸ਼ਰ, ਆਪ ਜੋ ਸਵਰਗ ਦੇ ਵਿੱਚ ਹੋ ਪਰਮੇਸ਼ਰ ਅਤੇ ਮੇਰੀ ਪ੍ਰਾਰਥਨਾ ਨੂੰ ਸੁਣ ਰਹੇ ਹੋ ਪਰਮੇਸ਼ਰ, ਅਤੇ ਮੇਰੀ ਪ੍ਰਾਰਥਨਾ ਦਾ ਉੱਤਰ ਹਾਂ ਅਤੇ ਆਮੀਨ ਦੇ ਵਿੱਚ ਦੇਣ ਦੇ ਲਈ ਪਰਮੇਸ਼ਰ ਤੇਰਾ ਧੰਨਵਾਦ ਕਰਦੇ ਹਾਂ ਪਰਮੇਸ਼ਰ। ਸਾਰਾ ਆਦਰ ਅਤੇ ਸਾਰੀ ਮਹਿਮਾ ਮੇਰੇ ਪਰਮੇਸ਼ਰ ਦੇ ਪੁੱਤਰ ਪ੍ਰਭੂ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ ਮੰਗਦੇ ਹਾਂ, ਆਮੀਨ।